ਨੰਨੇ 3 ਨਾਟੋਡਾ ਸਿਮਰਜੀਤ ਕੌਰ ਕੀ ਕਰਵਾ ਰਹੀ ਸੀ ਜੀ ਮੇਰੇ ਪਤੀ ਦੀ ਘਟਨਾ ਆਈ ਇਹਨਾਂ ਨੇ ਗ੍ਰਿਪਾ ਤੋਂ ਮੇਰੇ ਪਤੀ ਦਾ ਘਟਨਾ ਕਰਤੀ ਮਾਰ ਕੇ ਚਲੇ ਗਏ ਮੁੱਕੇ ਮੁੱਕੇ ਮਾਰੇ ਇਹਨਾਂ ਨੇ ਮਾਰ ਕੇ ਚਲੇ ਗਏ ਗੁਰਦੀਪ ਕੌਰ ਸਾਹਿਬ ਸਾਹਿਬ ਦਾ ਮੈਂਬਰ ਗੱਲ ਕੀ ਹੋਈ ਹੈ ਮੈਂ ਤੇ ਜਾਣ ਹੀ ਨਹੀਂ ਗਈਆਂ ਇਧਰੋਂ ਤੇ ਉਹ ਪਤਾ ਨਹੀਂ ਕਿਸੇ ਨੇ ਕਰ ਲਿਆ ਵੀ ਨੀਆ ਪੁੱਟੋ ਪਹਿਲਾਂ ਮੋਟਰ ਦਾ ਬਾਅਦ ਵਿੱਚ ਕੰਮ ਨਵੇੜਿਓ ਮੈਂ ਨਾ ਇਹ ਸੰਤੋਖ ਸਿੰਘ ਕਹਿੰਦਾ ਮੈਂ ਉਹਨਾਂ ਚੱਕਰ ਨਹੀਂ ਨਹੀਂ ਪੁੱਟਣ ਦੇਣੀ ਜਿੰਨਾ ਚੱਕਰ ਮੈਨੂੰ ਗ੍ਰਿਪ ਨਹੀਂ ਦਿੱਤੇ ਮੈਂ ਉਹਦੇ ਗਾੜੀ ਹੱਥ ਜੋੜੇ ਮੈਂ ਕਹਿੰਦਾ ਜਦੋਂ ਤੁਸੀਂ ਆਪਣੀ ਕਣ ਕਬੀਜ ਲਈ ਤਾਨੂੰ ਗ੍ਰਿਪ ਕਿਉਂ ਨਹੀਂ ਦਿੰਦੇ ਭਾਜੀ ਅੱਗੋਂ ਤਾਂ ਮੈਨੂੰ ਗਾਲਾਂ ਕੱਢਣ ਲੱਗ ਗਏ ਉਹ ਜੈਸਾ ਉਹਨੂੰ ਗਲਮਿਓ ਫੜਿਆ ਵਾ ਸਾਨੂੰ ਤੇ ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਡਿੱਗ ਗਿਆ ਕਿਹਨੇ ਚੁੱਕਿਆ ਕਿਹਨੇ ਨਹੀਂ ਚੁੱਕਿਆ ਸੀ ਤੇ ਉਹ ਨਾ ਮਾਰਿਆ ਮੁੱਕਾ ਹੀ ਮਾਰਿਆ ਉਹਨਾਂ ਨੇ ਇੱਥੋਂ ਗਲਮਿਓ ਫੜਿਆ ਵਾ ਤੇ ਉਹ ਡਿੱਗ ਗਿਆ ਡਿੱਗ ਗਿਆ ਡਿੱਗ ਗਿਆ ਵਾ ਹਾਂ ਭਾਜੀ ਮੈਂ ਤੌਲੇ ਵਾਲੀ ਮੈਂ ਹੱਥ ਜੋੜੇ ਇਹਦੀ ਜਨਾਨੀ ਨੇ ਪੈਰੀ ਹਥਲਾਏ ਨੀ ਬੰਦੀਆਂ ਬਣ ਜਉ ਨਹੀਂ ਕੋਈ ਬੰਦਾ ਮਰ ਜੇ ਕੋ ਉਹ ਤੇ ਮੈਂਟ ਨਹੀਂ ਕਿ ਅੱਗੀ ਤੇ ਬੰਦਾ ਵੀ ਮਰ ਗਿਆ ਫੇ ਅਰੇ ਮੁੜ ਕੇ ਇੰਨੇ ਰੌਲਾ ਪਾਤਾ ਵੀ ਬੰਦੇ ਮਰ ਗਏ ਤੇ ਮੈਂ ਦੋ ਤਿੰਨ ਗਾਲਾਂ ਕੱਢੀਆਂ ਮੈਂ ਨਹੀਂ ਮੁਕਰਦੀ ਨਹੀਂ ਕੱਢੀਆਂ ਵੀ ਹੁਣ ਤੁਸੀਂ ਲੈ ਲਓ ਗ੍ਰਿਪ ਜਿੱਥੇ ਲੈਣੇ ਉਹ ਉਥੇ ਮੈਨੂੰ ਗੰਦ ਬੋਲਦੀ ਆ ਚਲ ਗਈਆਂ ਮੈਂ ਤੇ ਫੇਰ ਚੁੱਪ ਕਰ ਗਈ ਵੀ ਕੋਈ ਗੱਲ ਨਹੀਂ ਇਨਸਾਫ ਮਿਲਣਾ ਚਾਹੀਦਾ ਵਾ ਜੋ ਅਸੀਂ ਮੰਗਦੇ ਆ ਪੁਲਿਸ ਨੂੰ ਕਾਬੂ ਕਰਨੇ ਚਾਹੀਦੇ ਆ ਅਸੀਂ ਵੇਖਣ ਦੇ ਅੱਜ 23 ਦਿਨ ਹੋ ਗਏ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਅਜ਼ੀਆ ਘੱਪ ਕਾਨੂੰਨੀ ਕਾਰਵਾਈ ਕਰ ਲੈ ਜਿਹੜੀ ਹੋएगी ਉੱਤੇ ਜੋ ਕੁਛ ਹੁੰਦਾ ਉਹ ਕਰਨ ਲੈਣ ਗਿਆ ਆਪਣੇ ਬੱਚੇ ਨਾਲ ਜਾ ਕੇ ਮੇਰਾ ਨਾਮ ਜੀ ਰਮਨਜੀਤ ਸਿੰਘ ਆ ਮੈਂ ਸਰਦਾਰ ਸੰਤੋਖ ਸਿੰਘ ਦਾ ਪੁੱਤਰ ਹਾਂ ਜਿਨ੍ਹਾਂ ਦਾ ਕਤਲ ਕੀਤਾ ਗਿਆ ਜੀ ਭਪਿੰਦਰ ਕੁਲਵਿੰਦਰ ਅਕਵਿੰਦਰ ਕੌਰ ਤੇ ਅਕਲਵਿੰਦ ਕੁਲਵਿੰਦਰ ਕੌਰ ਉਰਫ ਮਨਜੀਤ ਕੌਰ ਜੀ ਇਹ ਘਟਨਾ ਸ਼ੁਰੂ ਇੱਕ ਗ੍ਰਿਪਾਂ ਤੋਂ ਲੈ ਕੇ ਸ਼ੁਰੂ ਹੋਈ ਸੀਗੀ ਜਦੋਂ ਕਿ ਮੈਂ ਤੇ ਮੇਰੀ ਮਾਤਾ ਜੀ ਆਪਾਂ ਆਪਣੀ ਪੈਲੀ 'ਚ ਪਾਣੀ ਲਾਉਣ ਨੂੰ ਗਏ ਤੇ ਆਪਾਂ ਮੌਕੇ ਦੇ ਵੇਖਿਆ ਕਿ ਗ੍ਰਿਪ ਤੇ ਹੈ ਨਹੀਂ ਤੇ ਮੈਂ ਆਪਣੇ ਚਾਚੇ ਕੋਲ ਗ੍ਰਿਪ ਚਾਚੇ ਘਰ ਗ੍ਰਿਪ ਮੰਗਣ ਗਿਆ ਜਿਸ ਦੇ ਉੱਤੇ ਉਹਨਾਂ ਨੇ ਮੈਨੂੰ ਛੋਟੀ ਚਾਚੀ ਨੇ ਗ੍ਰਿਪ ਦੇਣ ਤੋਂ ਇਨਕਾਰ ਕਰਤਾ ਤੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਚਾਚੀ ਜੀ ਮੈਂ ਤਾਂ ਇੱਥੇ ਗ੍ਰਿਪ ਲੈਣ ਆਇਆ ਕੋਈ ਲੜਾਈ ਤੁਹਾਡੇ ਨਾਲ ਨਹੀਂ ਕਰਨਾ ਆਇਆ ਤੇ ਨਾ ਹੀ ਮੈਂ ਲੜਾਈ ਦੇ ਕਦੀ ਵੀ ਹੱਕ 'ਚ ਹੁੰਨੇ ਆਪਾਂ ਆਪਾਂ ਸ਼ਾਂਤ ਸਭਾਈ ਵਾਲੇ ਬੰਦੇ ਆ ਪਰ ਉਹਨੇ ਮੇਰੀ ਗੱਲ ਨਹੀਂ ਮੰਨੀ ਅੱਗੋਂ ਮੈਨੂੰ ਗਾਲੀ ਗਲੋਚ ਕਰਨ ਦੀ ਕਿ ਮੈਂ ਗ੍ਰਿਪ ਨਹੀਂ ਦੇਣੇ ਜੋ ਤੇਤੋ ਹੁੰਦਾ ਤੁਹਾਡੇ ਮੈਂਬਰਾਂ ਪੰਚਾਇਤਾਂ ਤੋਂ ਜੋ ਹੁੰਦਾ ਤੁਸੀਂ ਕਰਵਾ ਸਕਦੇ ਹੋ ਜ ਆਪਾਂ ਨਹੀਂ ਤੁਹਾਨੂੰ ਇਹ ਗ੍ਰਿਪ ਦੇਨੇ ਸੋ ਉਹ ਚੀਜ਼ ਮੈਂ ਤੇ ਮੇਰੀ ਮਾਤਾ-ਪਿਤਾ ਚੁੱਪ ਕਰਕੇ ਸਰਪੰਚ ਸਾਹਿਬ ਕੋ ਗਏ ਸਰਪੰਚ ਸਾਹਿਬ ਨੂੰ ساری ਘਟਨਾ ਵਾਪਰੇ ਦੱਸਿਆ ਫਿਰ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਪਰ ਇਹ ਸਿਲਸਿਲਾ ਜਿਹੜਾ ਕੁਝ ਦਿਨਾਂ ਤੋਂ ਇਦਾਂ ਹੀ ਚੱਲ ਰਿਹਾ ਸੀਗਾ ਕੁਝ ਉਹ ਆਪਣੀਆਂ ਗੱਲਾਂ ਕਰੀ ਜਾਂਦੇ ਸਨ ਪਰ ਆਪਾਂ ਉਹਨਾਂ ਨੂੰ ਕਹਨੇ ਸੀ ਕਿ ਜੋ ਉਹ ਚਾਹੁੰਦੇ ਨੇ ਆਪਾਂ ਉਸੇ ਤਰੀਕੇ ਨਾਲ ਕਰ ਲਵਾਂਗੇ ਤੇ ਉਸ ਤਰੀਕੇ ਦੇ ਹਿਸਾਬ ਨਾਲ ਪੰਚਾਇਤ ਨੇ ਦਿਨ ਐਤਵਾਰ ਤਰੀਕ 30 11 2025 ਨੂੰ 2 ਵਜੇ ਆਪਣਾ ਫੈਸਲਾ ਸੁਣਾਉਣਾ ਸੀਗਾ ਕਿ ਅਸਲ ਫੈਸਲੇ ਵਿੱਚ ਕੀ ਆਊਗਾ ਉਹਨਾਂ ਨੇ ਦੱਸਣਾ ਸੀਗਾ ਬਟ ਜੋ ਇਹ ਦੋਸ਼ੀ ਨੇ ਚਾਰੇ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ ਆਨ ਕੇ ਸਾਡਾ ਇੱਕ ਇੱਥੇ ਜਿਹਨਾਂ ਦਾ ਡਿਵਾਈਡ ਹੋਇਆ ਪਲਾਟ ਆ ਉਹਦੇ ਵਿੱਚ ਆਪਣਾ ਨੀ ਪੱਥਰ ਕਰਨਾ ਸ਼ੁਰੂ ਕਰ ਦਿੱਤਾ ਜਿਸ ਦੇ ਵਿੱਚ ਮੇਰਾ ਫਾਦਰ ਸਾਹਿਬ ਜਾ ਕੇ ਇਹਨਾਂ ਨੂੰ ਬੋਲਣ ਲੱਗੇ ਕਿ ਤੁਸੀਂ ਮੇਰਾ ਗ੍ਰਿਪ ਦੇ ਦਿਓ ਮੈਂ ਤੁਹਾਡੇ ਮੈਂ ਤੁਹਾਡੇ ਪਲਾਟ ਦਾ ਕੀ ਕਰਨਾ ਤੁਸੀਂ 2 ਵਜੇ ਫੈਸਲਾ ਆਪਾ ਪੁਲਿਸ ਮੈਨੂੰ ਗ੍ਰਿਪ ਦੇ ਦਿਓ ਮੈਂ ਆਪਣਾ ਕਣਕ ਬੀਜਣੀ ਜੋ ਉਹਨਾਂ ਨੇ ਰਿਕਵੈਸਟ ਕੀਤੀ ਇਹਨਾਂ ਨੇ ਅੱਗੋਂ ਬਟ ਇਹਨਾਂ ਚਾਰਾ ਦੋਸ਼ੀਆਂ ਨੇ ਪਤਾ ਸੀਗਾ ਕਿ ਉਹ ਇੱਕ ਬੰਦਾ ਦੇ ਮਾੜਾ ਬੰਦਾ ਦਿਲ ਦਾ ਮਰੀਜ਼ ਆ ਇਹਨਾਂ ਨੂੰ ਪਤਾ ਸੀਗਾ ਇਹ ਉਸੇ ਸਾਜ਼ਿਸ਼ ਨਾਲ ਆਏ ਸੀ ਚਾਰੇ ਕਿ ਇਹਨੂੰ ਅੱਜ ਮਾਰਨਾ ਆ ਇਹ ਪਿੱਛੋਂ ਹੀ ਲਲਕਾਰਦੇ ਆਂਦੇ ਪਏ ਸੀਗੇ ਤੇ ਮੌਕੇ ਦੇ ਉੱਤੇ ਜੋ ਹੋਇਆ ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇਹਨਾਂ ਨੇ ਮੁੱਕੇ ਮਾਰ ਮੁੱਕੇ ਮਾਰੀ ਕੀਤੀ ਮੇਰੇ ਫਾਦਰ ਸਾਹਿਬ ਨਾਲ ਇਹਨਾਂ ਨੂੰ ਪਤਾ ਸੀਗਾ ਕਿ ਕਿੱਥੇ ਮੁੱਕੇ ਮਾਰੀ ਕਰਨੀ ਆ ਤੇ ਕਿੱਥੇ ਉਹਦੀ ਸੱਟ ਲੱਗੂਗੀ ਤੇ ਉਹਦੀ ਮੌਤ ਹੋ ਜਾਵੇਗੀ ਇਹ ਸੀਗੇ ਕਿ ਉਹਨਾਂ ਨੂੰ ਪਹਿਲਾਂ ਹੀ ਦਿਲ ਦੇ ਮਰੀਜ਼ ਦਿਲ ਦੇ ਦਿਲ ਦੀ ਉਹਨਾਂ ਦੀ ਦਵਾਈ ਚੱਲਦੀ ਸੀ ਭਈ ਤੇ ਇਹਨਾਂ ਨੂੰ ਉਸ ਦਾ ਪੂਰੀ ਤਰ੍ਹਾਂ ਪਤਾ ਸੀਗਾ ਕਿ ਇਸ ਬੰਦੇ ਦੀ ਦਿਲ ਦਾ ਜੋ ਬਿਮਾਰੀ ਉਹ ਹੈਗੀ ਆ ਇਹਦੀ ਦਵਾਈ ਚੱਲਦੀ ਪਈ ਆ ਅਗਰ ਆਪਾਂ ਉਸ ਚੀਜ਼ ਤੇ ਹਿੱਟ ਕਰਾਂਗੇ ਤੇ ਇਹ ਬੰਦਾ ਮੌਕੇ ਤੇ ਮਰ ਜਾਵੇਗਾ ਤੇ ਇਹਨਾਂ ਨੇ ਜੋ ਚਾਰੇ ਦੋਸ਼ੀਆਂ ਨੇ ਉਸੇ ਤਰੀਕੇ ਇਹਨਾਂ ਸਲਾਹ ਕਰਕੇ ਉਹਦੇ ਜੋ ਸੀਗੇ ਛਾਤੀ ਉੱਤੇ ਹੂਰੇ ਮਾਰੇ ਤੇ ਉਹਨੂੰ ਜਾਨੋਂ ਮਕਾ ਦਿੱਤਾ ਫਿਰ ਜੋ ਅਕਵਿੰਦਰ ਕੌਰ ਤੇ ਉਹ ਦੋਸੀ ਸਾਰੇ ਇਹ ਸਾਰੇ ਮੌਕੇ ਦੇ ਲਲਕਾਰੇ ਮਾਰ ਕੇ ਜਾਂਦੇ ਵਾਪਸ ਗਏ ਆਪਾਂ ਆਪਣੀ ਫਤਿਹ ਕਰ ਲਈ ਆ ਹੁਣ ਤੇ ਬੰਦਾ ਮਾਰਨਾ ਸੀਗਾ ਮਾਰਤਾ ਕਿਉਂਕਿ ਆਪਾਂ ਪਹਿਲਾਂ ਵੀ ਚਾਰ ਪੰਜ ਵਾਰੀ ਮਾਰਿਆ ਉਦੋਂ ਇਹ ਮਰਿਆ ਨਹੀਂ ਪਰ ਇਸ ਵਾਰੀ ਆਪਾਂ ਪਤਾ ਹੀ ਆਪਣੀ ਪੂਰੀ ਕਰ ਲਈ ਆ ਸੋ ਜੋ ਪਹਿਲਾਂ ਵੀ ਸਾਡੇ ਫੈਸਲੇ ਹੋਏ ਸੀਗੇ ਸਾਡਾ ਡੈਡੀ ਜੋ ਸੀਗਾ ਉਹ ਬੰਦਿਆਂ ਦੀ ਜੋ ਪੰਚਾਇਤ ਦੀ ਮੰਨਦਾ ਰਿਹਾ ਸੀਗਾ ਉਹਨਾਂ ਬਾਰੇ ਜੋ ਪੰਚਾਇਤ ਨੇ ਫੈਸਲਾ ਸੁਲਾਨਾ ਕਿ ਉਹ ਕਹਿੰਦੇ ਤੁਹਾਡੇ ਭਰਾ ਵਾ ਚਲੋ ਬਖਸ਼ ਦਿਓ ਇੱਕ ਵਾਰ ਬਖਸ਼ ਦੇ ਬਖਸ਼ ਦੇ ਅਖੀਰ ਇਹ ਮੌਕਾ ਆ ਗਿਆ ਕਿ ਉਹਨਾਂ ਨੇ ਉਹਨਾਂ ਦੀ ਜਾਨ ਹੀ ਲੈ ਲਈ ਜਿਹੜਾ ਉਹ ਲੈਣਾ ਕਿੰਨੇ ਚਿਰ ਤੋਂ ਚਾਹੁੰਦੇ ਸੀਗੇ ਸੋ ਇੱਕ ਆਪਾਂ ਪ੍ਰਸ਼ਾਸਨ ਨੂੰ ਵਾਰ-ਵਾਰ ਇਹੀ ਮੰਗ ਮੰਗਦੇ ਆ ਕਿ ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਇਹਨਾਂ ਦੁਆਰਾ ਸਾਡੇ ਤੱਕ ਅਪਰੋਚ ਕਰਕੇ ਸਾਨੂੰ ਧਮਕੀਆਂ ਦੁਆਰਾ ਵੀ ਦਵਾਈਆਂ ਜਾ ਰਹੀਆਂ ਨੇ ਇਹ ਮਿਤੀ 30 11 25 ਨੂੰ ਪਿੰਡ ਭੁੱਲੇ ਚੱਕ ਵਿਖੇ ਸੰਤੋਖ ਸਿੰਘ ਤੇ ਉਸਦੇ ਦੋਪਰਾ ਕੁਲਵਿੰਦਰ ਸਿੰਘ ਤੇ ਭਪਿੰਦਰ ਸਿੰਘ ਦੀ ਪਾਣੀ ਵਾਲੀ ਮੋਟਰ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ ਸੀ ਤੇ ਇਸ ਝਗੜੇ ਦੌਰਾਨ ਸੰਤੋਖ ਸਿੰਘ ਦੀ ਮੌਤ ਹੋ ਗਈ ਸੀ ਜਿਸ ਦੇ ਸਬੰਧ ਵਿੱਚ ਥਾਣਾ ਤਿੱਬੜ ਵਿੱਚ ਐਫਆਈ ਨੰਬਰ 140 ਇੰਟਰਸੈਕਸ਼ਨ 191 ਬੀਐਨਐਸਸੀ ਰਜਿਸਟਰਡ ਕੀਤੀ ਹੈ ਤੇ ਵਾਕਰਕ ਟੀਮ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਗ੍ਰਿਪਤਾ ਕਰਨ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਪਰਿਵਾਰ ਦੋਸ਼ ਲਗਾ ਰਿਹਾ ਕਿ ਜਾਣ ਕੇ ਡਿਲੇ ਕੀਤਾ ਜਾ ਰਿਹਾ ਇਹਨਾਂ ਨਹੀਂ ਸੀ ਇਹੋ ਜੀ ਕੋਈ ਗੱਲ ਨਹੀਂ ਸਾਡੇ ਦੋਸ਼ੀ ਹੈ ਇਹਨੀਆਂ ਸ੍ਰਾਈਮ ਦੇ ਦੋਸ਼ੀ ਹੈ ਅਸੀਂ ਤੇ ਜਲਦੀ ਜਲਦੀ ਰੈਸਟ ਕਰਾਂਗੇ ਤੇ ਰੈਸਟ ਕਰਕਰ ਜਲਦੀ ਤੋਂ ਜਲਦੀ ਚਾਨ ਜਿਹੜਾ ਕੋਰਟ ਵਿੱਚ ਦੇਵਾਂਗੇ ਸਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਕੋ ਕਾਰਵਾਈ ਨਹੀਂ ਕਰਦੀ ਫਿਰ ਇਹ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਨਹੀਂ ਉਹ ਤੇ ਕਹਿ ਸਕਦੇ ਆ ਪਰ ਅਸੀਂ ਜਲਦੀ ਤੋਂ ਜਲਦੀ ਅਸੀਂ ਵਿਸ਼ਵਾਸ ਦਉਂਦੇ ਹਾਂ ਕਿ ਅਸੀਂ ਜਲਦੀ ਜਲਦੀ ਜੋ ਦੋਸ਼ ਨੂੰ ਅਰੈਸਟ ਕਰਾਂਗੇ ਪਿੰਡ ਚੋਂ ਫਰਾਰ ਚਲੇ ਜੀ ਪਿੰਡ ਚੋਂ ਫਰਾਰ ਚਲੇ ਉਹਨਾਂ ਦੇ ਘਰਾਂ 'ਤੇ ਤਾਲੇ ਲੱਗੇ ਹੋਏ ਆ ਉਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਉਹਨਾਂ ਦੇ ਘਰ ਦੇ ਹੀ ਐਡਾ ਕਰ ਚੁੱਕੇ ਆ